ਲੋਕ ਸਭਾ ਚੋਣਾਂ ਨਜ਼ਦੀਕ ਨੇ ਔਰ ਪੰਜਾਬ ਦੇ ਵਿੱਚ, ਖਾਸ ਕਰਕੇ ਜਲੰਧਰ ਦੇ ਵਿੱਚ ਹਾਲਾਤ ਤਣਾਅਪੂਰਵਕ ਹੋ ਗਏ ਨੇ, ਸਿਆਸੀ ਹਾਲਾਤ। ਪਰ ਸਿਰਫ ਇੱਕੋ ਪਾਰਟੀ ਦੇ ਸਿਆਸੀ ਹਾਲਾਤ ਜਿਹੜੇ ਨੇ ਉਹ ਤਣਾਅਪੂਰਵਕ ਹੋ ਰਹੇ ਨੇ। congress ਪਾਰਟੀ ਦਾ ਜ਼ਿਕਰ ਪੰਜਾਬ ਦੇ ਅੰਦਰ ਇੱਕ ਦਾਅਵੇ ਨਾਲ ਕੀਤਾ ਜਾਂਦਾ ਹੈ ਕਿ ਇਸ ਪਾਰਟੀ ਦੇ ਆਪਸੀ ਰਿਸ਼ਤੇ ਜਿਹੜੇ ਨੇ ਉਹ ਬੜੇ ਕਮਜ਼ੋਰ ਨੇ। ਮਤਲਬ ਕਿ congress ਦੇ ਪੰਜਾਬ ਸ਼ਾਖਾ ਦੇ ਅੰਦਰ ਵਿਵਾਦ ਬਣੇ ਰਹਿੰਦੇ ਨੇ। ਉਸ ਦਾ ਕਾਰਨ ਭਾਵੇਂ ਪਹਿਲਾਂ raja warring ਤੇ ਨਵਜੋਤ ਸਿੱਧੂ ਨੂੰ ਕਈ ਵਾਰੀ ਬਣਾਇਆ ਗਿਆ, ਕਈ ਵਾਰੀ partap bajwa ਨਵਜੋਤ ਸਿੱਧੂ ਨੂੰ ਬਣਾਇਆ ਗਿਆ, ਪਰ ਹੁਣ ਇੱਕ ਹੋਰ ਮਾਮਲਾ ਸਾਹਮਣੇ ਆਇਆ, ਇੱਕ ਹੋਰ ਮਾਮਲਾ ਉੱਭਰ ਕੇ ਸਾਹਮਣੇ ਆਇਆ congress ਪਾਰਟੀ ਦੇ ਅੰਦਰ। ਦਰਅਸਲ ਸੀਟ ਹੈਗੀ ਆ ਜਲੰਧਰ ਦੀ, ਜਲੰਧਰ ਦੀ ਮੇਨ ਸੀਟ, ਦੁਆਬਾ ਦੀ ਮੇਨ ਸੀਟ ਜਿਹੜੀ ਹੈਗੀ ਆ, ਉਹ ਉਸ ਸੀਟ ਤੋਂ ਉਮੀਦਵਾਰੀ ਦਾ ਦਾਅਵਾ ਕਿਹਦਾ ਹੋਵੇਗਾ, ਇਸ ਮਾਮਲੇ ਨੂੰ ਲੈ ਕੇ ਜਿੱਥੇ ਹਾਲ ਹੀ ਦੇ ਵਿੱਚ ਚਰਚਾ ਚੱਲ ਰਹੀ ਹੁੰਦੀ ਹੈ charanjit singh channi ਦੇ ਇਸ ਸੀਟ ਤੋਂ ਦਾਅਵੇ ਠੋਕਣ ਦੀ, ਉਮੀਦਵਾਰੀ ਦੇ ਦਾਅਵੇ ਠੋਕਣ ਦੀ, ਦੂਜੇ ਪਾਸੇ ਹੁਣ ਇੱਕ ਹੋਰ ਵਿਵਾਦ ਖੜਾ ਹੋ ਗਿਆ। ਦਰਅਸਲ ਕਾਫੀ ਦੇਰ ਤੋਂ ਇਸ ਕੁਰਸੀ ਦੇ ਉੱਤੇ ਬਿਰਾਜਮਾਨ ਰਹੇ ਚੌਧਰੀ ਸੰਤੋਖ ਸਿੰਘ ਦੇ ਪਰਿਵਾਰ ਨੇ ਇਸ ਕੁਰਸੀ ਦੇ ਉੱਤੇ ਦੁਬਾਰਾ ਆਪਣਾ ਦਾਅਵਾ ਠੋਕਿਆ। ਹਾਲ ਹੀ ਦੇ ਵਿੱਚ ਜੇ ਸਮੀਕਰਨਾਂ ਦੀ ਗੱਲ ਕਰੀਏ, ਜਦੋਂ ਚੌਧਰੀ ਸੰਤੋਖ ਸਿੰਘ ਦਾ ਦੇਹਾਂਤ ਹੁੰਦਾ ਹੈ ਤੇ ਉਸੇ ਮਾਮਲੇ ਨੂੰ ਲੈ ਕੇ ਦੇਹਾਂਤ ਹੋਣ ਤੋਂ ਬਾਅਦ ਜਦੋਂ ਇਹ ਸੀਟ ਸੱਖਣੀ ਹੁੰਦੀ ਹੈ ਤੇ ਦੁਬਾਰਾ ਜ਼ਿਮਨੀ ਚੋਣ ਕਰਵਾਈ ਜਾਂਦੀ ਹੈ। ਉਦੋਂ ਹਰ ਕੋਈ ਇਹੀ ਸੋਚ ਰਿਹਾ ਹੁੰਦਾ ਕਿ ਚੌਧਰੀ ਸੰਤੋਖ ਸਿੰਘ ਤੋਂ ਬਾਅਦ ਉਹਨਾਂ ਦੇ ਧਰਮ ਪਤਨੀ ਯਾਨੀ ਕਿ ਕਰਮਜੀਤ ਕੌਰ ਚੌਧਰੀ ਹੀ ਇਸ ਸੀਟ ਦੇ ਉੱਤੇ ਬਿਰਾਜਮਾਨ ਹੋਣਗੇ, ਪਰ ਉਦੋਂ ਜ਼ਿਮਨੀ ਚੋਣ ਦਾ ਨਤੀਜਾ ਕੁਝ ਹੋਰ ਨਿਕਲਿਆ। ਇਸ ਜ਼ਿਮਨੀ ਚੋਣ ਦੇ ਵਿੱਚ ਚੌਧਰੀ ਸੰਤੋਖ ਸਿੰਘ ਦਾ ਪਰਿਵਾਰ ਨਹੀਂ, ਸਗੋਂ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਨਵਾਂ ਚਿਹਰਾ ਲਿਆਂਦਾ ਜਿਹੜਾ ਸੁਸ਼ੀਲ ਕੁਮਾਰ ਰਿੰਕੂ, ਉਹ ਜੇਤੂ ਹੋਏ। ਸੁਸ਼ੀਲ ਕੁਮਾਰ ਰਿੰਕੂ ਨੇ ਜ਼ਰੂਰ ਇਹ ਸੀਟ ਜਿੱਤ ਲਈ, ਪਰ ਹੁਣ ਦੁਬਾਰਾ ਲੋਕ ਸਭਾ ਚੋਣਾਂ ਆ ਗਈਆਂ ਨੇ। ਉਦੋਂ ਵੀ ਇਹੀ ਚਰਚਾ ਚੱਲ ਰਹੀ ਸੀ ਕਿ ਸੁਸ਼ੀਲ ਕੁਮਾਰ ਰਿੰਕੂ ਫਿਲਹਾਲ ਤਾਂ ਇਸ ਸੀਟ ਤੇ ਬੈਠ ਗਏ ਨੇ, ਪਰ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਵੀ ਆਉਣ ਵਾਲੀਆਂ ਨੇ। ਖੈਰ, ਇਸ ਮਸਲੇ ਨੂੰ ਲੈ ਕੇ ਜੇ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਤਾਂ ਹੁਣ ਉਹ ਲੋਕ ਸਭਾ ਚੋਣਾਂ ਨਜ਼ਦੀਕ ਨੇ, ਲੋਕ ਸਭਾ ਚੋਣਾਂ ਸਿਰ ਤੇ ਨੇ ਔਰ ਹੁਣ ਉਮੀਦਵਾਰੀ ਨੂੰ ਲੈ ਕੇ ਵਿਵਾਦ ਦੁਬਾਰਾ ਖੜਾ ਹੋ ਗਿਆ, ਖਾਸ ਕਰਕੇ ਉਸ ਵੇਲੇ ਜਦੋਂ charanjit singh channi ਦਾ ਨਾਮ ਲਿਆ ਗਿਆ। ਦੁਆਬੇ ਦੀ ਬੈਲਟ ਜਿਹੜੀ ਹੈ ਖਾਸ ਕਰਕੇ, ਔਰ ਜੇ ਜਲੰਧਰ ਦੀ ਸੀਟ ਦੀ ਹੀ ਗੱਲ ਕਰੀਏ ਤਾਂ ਉਹ ਐਸਸੀ ਵੋਟ ਮੰਨਿਆ ਜਾਂਦਾ ਹੈ, ਐਸਸੀ ਸੀਟ ਮੰਨੀ ਜਾਂਦੀ ਹੈ, ਔਰ ਇਸੇ ਦੇ ਉੱਤੇ ਚੌਧਰੀ ਸੰਤੋਖ ਸਿੰਘ ਲੰਮੇ ਸਮੇਂ ਤੋਂ ਦੋ ਹਜ਼ਾਰ ਚੌਦਾਂ ਤੋਂ ਬਾਅਦ ਹੁਣ ਤੱਕ ਜਿਹੜੀ ਹੈ ਉਹ ਕੁਰਸੀ ਦਾ ਨਿੱਘ ਮਾਣ ਚੁੱਕੇ ਨੇ। ਉਸ ਉਹਨਾਂ ਤੋਂ ਬਾਅਦ ਸੁਸ਼ੀਲ ਕੁਮਾਰ ਰਿੰਕੂ ਆਏ ਨੇ ਜਿਹੜੇ ਇੱਕ ਉੱਘੇ ਐਸਸੀ ਲੀਡਰ ਨੇ। ਉਹਨਾਂ ਤੋਂ ਪਹਿਲਾਂ ਚੌਧਰੀ ਸੰਤੋਖ ਸਿੰਘ ਇੱਕ ਉੱਘੇ ਐਸਸੀ ਲੀਡਰ ਸਨ ਔਰ ਹੁਣ ਦੁਬਾਰਾ ਇੱਕ ਜਿਹੜਾ ਦਾਅਵਾ ਠੋਕਿਆ ਗਿਆ ਹੈ ਚਰਚਿਆਂ ਚਰਚਾਵਾਂ ਦੇ ਵਿੱਚ charanjit singh channi ਨੇ, ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਮੁੱਖ ਮੰਤਰੀ ਰਹਿ ਚੁੱਕੇ ਨੇ ਪੰਜਾਬ ਦੇ ਔਰ ਖਾਸ ਕਰਕੇ ਐਸਸੀ ਭਾਈਚਾਰੇ ਦੇ ਵਿੱਚ ਇੱਕ ਹਰਮਨ ਪਿਆਰਾ ਚਿਹਰਾ ਮੰਨੇ ਜਾਂਦੇ ਨੇ। ਭਾਵੇਂ ਕਿ ਇਹ ਚਰਚਾਵਾਂ ਚੱਲਦੀਆਂ ਪਈਆਂ ਨੇ ਕਿ charanjit singh channi ਦਾ ਨਾਮ ਜਿਹੜਾ ਉਹ ਹਾਈ ਕਮਾਨ ਦੇ ਕੋਲ ਭੇਜਿਆ ਗਿਆ, ਪਰ ਦੂਜੇ ਪਾਸੇ ਚੌਧਰੀ ਸੰਤੋਖ ਸਿੰਘ ਦੇ ਬੇਟੇ ਵਿਕਰਮਜੀਤ ਸਿੰਘ ਚੌਧਰੀ ਨੇ ਇਸ ਗੱਲ ਦੀ ਨਿਖੇਧੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਸ ਚਰਚਾ ਦਾ ਹਰਗਿਜ਼ ਸਵਾਗਤ ਨਹੀਂ ਕੀਤਾ ਜਾਵੇਗਾ ਕਿ charanjit singh channi ਨੂੰ ਜਲੰਧਰ ਤੋਂ ਚੋਣ ਲੜਾਈ ਜਾਵੇ, ਕਿਉਂਕਿ ਉਹਨਾਂ ਨੇ ਸਾਫ਼ ਕਿਹਾ ਆ ਕਿ ਚੌਧਰੀ ਪਰਿਵਾਰ ਨੇ ਸੀਟ ਦੇ ਉੱਤੇ ਜਲੰਧਰ ਦੇ ਵਾਸਤੇ, ਖਾਸ ਕਰਕੇ ਦੁਆਬੇ ਦੇ ਵਾਸਤੇ ਬਹੁਤ ਕੰਮ ਕੀਤਾ। ਔਰ charanjit singh channi ਦੇ ਇਸ ਉਮੀਦਵਾਰੀ ਨੂੰ ਲੈ ਕੇ ਚੌਧਰੀ ਸੰਤੋਖ ਸਿੰਘ ਦੇ ਬੇਟੇ ਵਿਕਰਮਜੀਤ ਸਿੰਘ ਚੌਧਰੀ ਨਾਖੁਸ਼ ਨਜ਼ਰ ਆ ਰਹੇ ਨੇ। ਉਹ ਕਹਿੰਦੇ ਨੇ ਕਿ charanjit singh channi ਨੂੰ ਸਿਆਸਤ ਵਿੱਚ ਲਿਆਉਣ ਵਾਲਾ ਚੌਧਰੀ ਪਰਿਵਾਰ ਹੈ, ਪਰ ਹੁਣ charanjit singh channi ਉਹਨਾਂ ਨੂੰ ਓਵਰਟੇਕ ਕਰਨਾ ਚਾਹੁੰਦੇ ਨੇ, ਜੋ ਕਿ ਨਹੀਂ ਕੀਤਾ ਜਾਵੇਗਾ। ਹਾਲਾਂਕਿ ਚਰਚੇ ਅਜੇ ਵੀ ਬਣੇ ਹੋਏ ਨੇ ਕਿ ਇਸ ਸੀਟ ਤੋਂ ਕੀ ਚੌਧਰੀ ਸੰਤੋਖ ਸਿੰਘ ਦੇ ਧਰਮ ਪਤਨੀ ਦੁਬਾਰਾ ਚੋਣ ਲੜਨਗੇ ਜਾਂ ਫਿਰ ਵਿਕਰਮਜੀਤ ਸਿੰਘ ਚੌਧਰੀ ਚੋਣ ਲੜਨਗੇ। ਇਹਨਾਂ ਮਸਲਿਆਂ ਨੂੰ ਲੈ ਕੇ ਇੱਕ ਚਰਚਾ ਇਹ ਚੱਲਦਾ ਪਿਆ ਸੀ ਕਿ ਚੌਧਰੀ ਪਰਿਵਾਰ ਦੀ ਕੀ ਰਣਨੀਤੀ ਹੋਵੇਗੀ, ਪਰ ਦੂਜੇ ਪਾਸੇ congress ਦੇ ਵੱਲੋਂ ਇੱਕ ਹੋਰ ਚਰਚਾ ਸਾਹਮਣੇ ਆ ਜਾਂਦੀ ਹੈ ਕਿ charanjit singh channi ਨੂੰ ਉਮੀਦਵਾਰ ਬਣਾਇਆ ਜਾਵੇਗਾ। ਖੈਰ, charanjit singh channi ਦਾ ਉਮੀਦਵਾਰ ਬਣਨਾ ਚੌਧਰੀ ਸੰਤੋਖ ਸਿੰਘ ਦੇ ਇਸ ਸੁਪਨੇ ਤੇ ਪਾਣੀ ਜ਼ਰੂਰ ਫੇਰ ਦਿੰਦਾ। ਹਾਲਾਂਕਿ ਵਿਕਰਮਜੀਤ ਸਿੰਘ ਚੌਧਰੀ ਨੇ ਆਪਣੇ ਬਿਆਨਾਂ ਦੇ ਵਿੱਚ ਜ਼ਰੂਰ charanjit singh channi ਦੇ ਬਾਰੇ ਇਸ ਚਰਚਾ ਦੇ ਦੀ ਨਿਖੇਧੀ ਕੀਤੀ ਹੈ ਔਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਹਰਗਿਜ਼ ਨਹੀਂ ਹੋਣਾ ਚਾਹੀਦਾ। ਇਸ ਬਾਰੇ ਜ਼ਿਕਰ ਕਰਦਿਆਂ ਉਹਨਾਂ ਨੇ ਸਾਫ਼ ਕਿਹਾ ਕਿ charanjit singh channi ਦੇ ਬਾਰੇ ਚਰਚਾ ਕਰਨ ਤੋਂ ਪਹਿਲਾਂ ਇਹ ਦੇਖ ਲੈਣਾ ਚਾਹੀਦਾ ਹੈ ਕਿ ਵਿਧਾਨ ਸਭਾ ਦੇ ਵਿੱਚ charanjit singh channi ਨੇ ਪਰਫਾਰਮ ਕਿਸ ਤਰ੍ਹਾਂ ਕੀਤਾ ਸੀ। ਹਾਲਾਂਕਿ ਜ਼ਿਮਨੀ ਚੋਣ ਦੇ ਵਿੱਚ ਚੌਧਰੀ ਪਰਿਵਾਰ ਬੁਰੀ ਤਰ੍ਹਾਂ ਹਾਰਿਆ, ਪਰ ਨਾਲ ਦੀ ਨਾਲ ਹੀ charanjit singh channi ਨੂੰ ਵਿਧਾਨ ਸਭਾ ਚੋਣਾਂ ਵੀ ਯਾਦ ਕਰਵਾਈਆਂ ਵਿਕਰਮਜੀਤ ਸਿੰਘ ਚੌਧਰੀ। ਉਹਨਾਂ ਨੇ ਕਿਹਾ ਕਿ ਦੋ ਹਲਕਿਆਂ ਤੋਂ charanjit singh channi ਚੋਣਾਂ ਦੇ ਵਿੱਚ ਖੜੇ ਹੋਏ, ਮੁੱਖ ਮੰਤਰੀ ਚਿਹਰਾ charanjit singh channi ਜਿਹੜੇ ਉਸ ਵੇਲੇ ਮੁੱਖ ਮੰਤਰੀ ਸਨ ਔਰ ਵਿਧਾਨ ਸਭਾ ਚੋਣਾਂ ਆਉਣ ਤੇ ਉਹਨਾਂ ਨੂੰ ਦੋ ਹਲਕੇ ਦਿੱਤੇ ਗਏ ਸੀ ਕਿਉਂਕਿ ਇੰਨੀ ਪਪੂਲੈਰਿਟੀ charanjit singh channi ਦੀ ਬਣ ਚੁੱਕੀ ਸੀ, ਪਰ ਦੋਵੇਂ ਸੀਟਾਂ ਹਾਰ ਗਏ। charanjit singh channi ਦੋ ਸੀਟਾਂ ਹਾਰ ਚੁੱਕੇ ਨੇ ਵਿਧਾਨ ਸਭਾ ਦੇ ਵਿੱਚ, ਪਰ ਹੁਣ ਵੀ ਪਾਰਟੀ ਜਿਹੜੀ ਹੈ ਚਰਚਾ ਚਰਚਾਵਾਂ ਦੇ ਮੁਤਾਬਿਕ charanjit singh channi ਦੇ ਉੱਤੇ ਭਰੋਸਾ ਕਰ ਰਹੀ ਹੈ। ਵਿਕਰਮਜੀਤ ਸਿੰਘ ਚੌਧਰੀ ਨੂੰ ਇਹ ਗੱਲ ਖਟਕਦੀ ਨਜ਼ਰ ਆ ਰਹੀ ਹੈ, ਜਿਸ ਵਾਸਤੇ ਉਹਨਾਂ ਨੇ ਸਾਫ਼ ਕਿਹਾ ਕਿ charanjit singh channi ਆਪਣਾ ਹੋਮ ਟਾਊਨ, ਆਪਣਾ ਹਲਕਾ ਚਮਕੌਰ ਸਾਹਿਬ, ਉੱਥੇ ਜਾ ਕੇ ਆਪਣੀ ਚੜ੍ਹਤ ਦੁਬਾਰਾ ਬਣਾਉਣ, ਨਾ ਕਿ ਉਹ ਦੂਜੇ ਹਲਕਿਆਂ ਦੇ ਵਿੱਚ ਆ ਕੇ ਐਕਸਪੈਰੀਮੈਂਟਸ ਕਰਨ। ਔਰ ਹਾਈ ਕਮਾਨ ਤੋਂ ਵੀ ਇਹੀ ਅਪੀਲ ਕਰਦੇ ਨਜ਼ਰ ਆ ਰਹੇ ਨੇ ਵਿਕਰਮਜੀਤ ਚੌਧਰੀ ਕਿ ਉਹ ਹਾਈ ਕਮਾਨ ਵੀ ਦੇਖ ਸੋਚ ਕੇ ਫੈਸਲਾ ਲਵੇ, ਕਿਉਂਕਿ ਇਹ ਕੁਰਸੀ ਜਿਹੜੀ ਹੈ ਉਹ ਇੱਕ ਲੰਮੇ ਸਮੇਂ ਤੱਕ ਚੌਧਰੀ ਪਰਿਵਾਰ ਕੋਲ ਲਈ ਰਹੀ ਹੈ ਔਰ ਹਾਲ ਹੀ ਦੇ ਵਿੱਚ ਸੰਤੋਖ ਸਿੰਘ ਚੌਧਰੀ ਦੇ ਦੇਹਾਂਤ ਤੋਂ ਬਾਅਦ ਇਹ ਕੁਰਸੀ ਜਿਹੜੀ ਹੈ ਉਹ ਸੁਸ਼ੀਲ ਕੁਮਾਰ ਰਿੰਕੂ ਦੇ ਕੋਲ ਜਾਂਦੀ ਹੈ। ਪਰ congress ਪਾਰਟੀ ਕੀ ਫੈਸਲਾ ਕਰਦੀ ਹੈ, ਇਹਨਾਂ ਮਸਲਿਆਂ ਨੂੰ ਲੈ ਕੇ ਫਿਲਹਾਲ ਚਰਚਾ ਜਿਹੜੀ ਹੈ ਉਹ ਹੋਰ ਤੇਜ਼ ਹੁੰਦੀ ਜਾ ਰਹੀ ਹੈ। ਜੋ ਵੀ ਹੋਏਗਾ ਆਉਂਦੇ ਸਮੇਂ ਦੇ ਵਿੱਚ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.